ਭ੍ਰਿਸ਼ਟਾਚਾਰ ਕੇਸ ਦੇ ਵਿੱਚ ਦੋਸ਼ਾਂ 'ਚ ਬੁਰੀ ਤਰ੍ਹਾਂ ਫਸਿਆ ਤਹਿਸੀਲਦਾਰ, ਜਿਸ ਦੀ ਤਪੇ ਤੋਂ ਗ੍ਰਿਫਤਾਰੀ ਹੋਈ ਸੀ ਨਵੰਬਰ ਮਹੀਨੇ 'ਚ, ਤੇ ਹੁਣ ਫੇਰ ਮੁਸ਼ਕਲਾਂ ਵਧੀਆਂ ਨੇ। ਤਹਿਸੀਲਦਾਰ ਦੇ ਲੌਕਰ ਵਿੱਚੋਂ ਸੋਨੇ ਦੀ ਇੱਟ, ਗਹਿਣੇ ਤੇ ਸੋਨਾ ਚਾਂਦੀ ਕਿੰਨਾ ਬਰਾਮਦ ਹੋਇਆ, ਇਸ ਬਾਰੇ ਵਿਜੀਲੈਂਸ ਵੱਲੋਂ ਖੁਲਾਸੇ ਕੀਤੇ ਗਏ ਨੇ। ਹਾਲਾਂਕਿ ਤਹਿਸੀਲਦਾਰਾਂ ਦੀ ਜਥੇਬੰਦੀ ਦਾ ਪ੍ਰਧਾਨ ਸੁਖਚਰਨ ਸਿੰਘ ਚੰਨੀ ਜਿਸ ਨੂੰ ਕਿਹਾ ਗਿਆ, ਜਿਸ ਦੇ ਲਈ ਜਥੇਬੰਦੀ ਵੀ ਮੈਦਾਨ ਦੇ ਵਿੱਚ ਆਉਣ ਨੂੰ ਕਾਹਲੀ ਸੀ। ਕਈ ਦਫਾ ਐਲਾਨ ਕੀਤਾ ਗਿਆ ਕਿ ਉਹ ਸੜਕਾਂ ਉੱਤੇ ਆਉਣਗੇ, ਉਹਨਾਂ ਦੇ ਪ੍ਰਧਾਨ ਦੇ ਨਾਲ ਜ਼ਿਆਦਤੀ ਹੋਈ ਹੈ, ਸਥਾਨਕ ਪੱਧਰ ਦੇ ਉੱਤੇ ਕਿੜ ਕੱਢੀ ਗਈ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ। ਪਰ ਜਥੇਬੰਦੀ ਨੂੰ ਲੈ ਕੇ ਜਿਹੜੀ ਮੀਟਿੰਗ ਵੀ ਆ ਜਿਹੜੀ ਉਹ ਮਹਿਕਮੇ ਦੇ ਅਧਿਕਾਰੀਆਂ ਨਾਲ ਹੋਈ, ਫਿਰ ਉਹ ਜਿਹੜੀਆਂ ਹੜਤਾਲਾਂ ਨੂੰ ਟਾਲ ਦਿੱਤਾ ਗਿਆ। ਇਹ ਵੀ ਕਿਹਾ ਗਿਆ ਨਿਰਪੱਖਤਾ ਨਾਲ ਜਾਂਚ ਕਰਾਵਾਂਗੇ, ਕਿਸੇ ਨਾਲ ਕੋਈ ਧੱਕਾ ਨਹੀਂ ਹੋਵੇਗਾ। ਵਿਜੀਲੈਂਸ ਦੇ ਅਧਿਕਾਰੀਆਂ ਦੇ ਖਿਲਾਫ ਵੀ ਜਥੇਬੰਦੀ ਦੇ ਜਿਹੜੇ ਨੁਮਾਇੰਦੇ ਸੀ, ਮੁਲਾਜ਼ਮ ਸੀ revenue department ਦੇ, ਉਹਨਾਂ ਨੇ ਵੀ ਕਾਫੀ ਜ਼ਿਆਦਾ ਆਲੋਚਨਾ ਕੀਤੀ ਇਸ ਕਾਰਵਾਈ ਨੂੰ ਲੈ ਕੇ। ਪਰ ਹੁਣ ਨਵੀਂ ਗੱਲ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਰਨਾਲਾ ਜ਼ਿਲ੍ਹੇ ਦੀ ਤਪਾ ਤਹਿਸੀਲ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਵਿਜੀਲੈਂਸ ਵੱਲੋਂ ਬਰਨਾਲਾ ਟੀਮ ਵੱਲੋਂ ਫੜੇ ਗਏ ਤਹਿਸੀਲਦਾਰ ਰਿਸ਼ਵਤ ਮਾਮਲੇ 'ਚ ਇੱਕ ਹੋਰ ਅਹਿਮ ਖੁਲਾਸਾ ਕਰ ਦਿੱਤਾ ਹੈ। ਉਹਨਾਂ ਨੇ ਦੱਸਿਆ, ਜਿਹੜੀ ਮਿਲੀ ਜਾਣਕਾਰੀ ਦੇ ਮੁਤਾਬਕ, ਕਿ ਤਪੇ ਦੇ ਤਹਿਸੀਲਦਾਰ ਸੁਖਚਰਨ ਸਿੰਘ ਦੇ ਬੈਂਕ ਲਾਕਰ ਵਿੱਚੋਂ ਵਿਜੀਲੈਂਸ ਨੂੰ ਅਗਲੇਰੀ ਜਾਂਚ ਦੌਰਾਨ 400 ਗ੍ਰਾਮ ਸੋਨੇ ਦੀ ਇੱਟ, ਹੋਰ ਗਹਿਣੇ, ਚਾਂਦੀ ਦੇ ਗਲਾਸ, ਸਿੱਕੇ ਬਰਾਮਦ ਹੋਏ ਨੇ। ਸਾਹਮਣੇ ਆਈ ਜਾਣਕਾਰੀ ਦੇ ਵਿੱਚ ਵਿਜੀਲੈਂਸ ਨੇ ਬੈਂਕ ਲਾਕਰ ਤੋਂ ਕਰੀਬ 43 ਲੱਖ ਦਾ ਸੋਨਾ ਚਾਂਦੀ ਬਰਾਮਦ ਕੀਤਾ ਹੈ, ਦਾਅਵਾ ਕੀਤਾ ਗਿਆ ਇੱਕ ਰਿਪੋਰਟ 'ਚ। ਵਿਜੀਲੈਂਸ ਨੇ ਮਾਲ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਲਾਕਰ 'ਚੋਂ ਮਿਲੇ ਗਹਿਣਿਆਂ ਵਗੈਰਾ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਉਹ ਭੇਜ ਦਿੱਤੀ ਹੈ ਮਾਲ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ। ਜਾਣਕਾਰੀ ਅਨੁਸਾਰ ਵਿਜੀਲੈਂਸ ਹੁਣ ਇਹ ਪਤਾ ਲਾਉਣ ਵਿੱਚ ਜੁਟ ਗਈ ਹੈ ਕਿ ਸੋਨਾ ਤਹਿਸੀਲਦਾਰ ਸੁਖਚਰਨ ਸਿੰਘ ਕੋਲ ਕਿੱਥੋਂ ਆਇਆ ਹੈ। ਪਤਾ ਲੱਗਿਆ ਕਿ ਸੋਨੇ ਵਿੱਚ ਇਕੱਲੀ ਸੋਨੇ ਦੀ ਇੱਟ ਦੀ ਕੀਮਤ ਹੀ ਕਰੀਬ 32 ਲੱਖ ਰੁਪਏ ਦੀ ਦੱਸੀ ਜਾ ਰਹੀ ਹੈ। ਵਿਜੀਲੈਂਸ ਵੱਲੋਂ ਹੁਣ ਤਹਿਸੀਲਦਾਰ ਦੇ ਹੋਰਨਾਂ ਖਾਤਿਆਂ ਦੀ ਜਾਂਚ ਪੜਤਾਲ ਵੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਵਿਜੀਲੈਂਸ ਨੂੰ ਵੀ ਕਾਫੀ ਕੁਝ ਸੁਣਨਾ ਪਿਆ, ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਮੁਲਾਜ਼ਮਾਂ ਨੇ, ਨੁਮਾਇੰਦਿਆਂ ਨੇ ਲਗਾਤਾਰ ਇਸ ਦੀ ਆਲੋਚਨਾ ਕੀਤੀ ਔਰ ਮਾਲ ਵਿਭਾਗ ਦੇ ਵੱਡੇ ਅਧਿਕਾਰੀਆਂ ਨਾਲ ਬੈਠਕਾਂ ਵੀ ਹੋਈਆਂ ਨੇ। ਇਸੇ ਕਰਕੇ ਵਿਜੀਲੈਂਸ ਨੇ ਰਿਪੋਰਟ ਬਣਾ ਕੇ ਜਾਣਕਾਰੀ ਮਿਲੀ ਹੈ ਕਿ ਭੇਜ ਦਿੱਤੀ ਹੈ ਉੱਚ ਅਧਿਕਾਰੀਆਂ ਤੱਕ, ਤੇ ਹੋਰ ਬੈਂਕ ਖਾਤੇ ਫਰੋਲਣ ਦੀ ਵੀ ਜਿਹੜੀ ਹੈ ਉਹ ਮੁਹਿੰਮ ਲਗਾਤਾਰ ਜਾਰੀ ਰੱਖੀ ਹੋਈ ਹੈ। ਹਾਲਾਂਕਿ ਕਾਫੀ ਲੰਮਾ ਸਮਾਂ ਹੋ ਗਿਆ, ਨਵੰਬਰ ਮਹੀਨੇ ਤੋਂ ਲੈ ਕੇ ਫਰਵਰੀ ਮਹੀਨੇ ਦਾ ਜਿਹੜਾ ਅੱਧ ਬੀਤਣ ਤੇ ਆ ਗਿਆ, ਤੇ ਇਸ ਦੇ ਦੌਰਾਨ ਜਾਂਚ ਪੜਤਾਲ ਦੇ ਵਿੱਚ ਕਾਫੀ ਕੁਝ ਸਾਹਮਣੇ ਆਇਆ ਹੋਵੇਗਾ। ਇਸੇ ਕਰਕੇ ਬੈਂਕ ਲਾਕਰ ਦੇ ਵਿੱਚੋਂ ਜੇ ਕੁਝ ਇਹ ਮਿਲਿਆ ਸੋਨਾ ਚਾਂਦੀ, ਜਿਸ ਦੀ ਕੀਮਤ ਲਗਭਗ 43 ਲੱਖ ਦੱਸੀ ਜਾ ਰਹੀ ਹੈ, ਸੋਨੇ ਦੀ ਇੱਟ ਜਿਹੜੀ ਮਿਲੀ ਉਹਦੀ ਕੀਮਤ ਵੀ ਦੱਸੀ ਜਾ ਰਹੀ ਹੈ ਇੱਕ ਅਨੁਮਾਨ ਅਨੁਸਾਰ ਕਿ 32 ਲੱਖ ਦੀ ਹੈ। ਹੁਣ ਇਸ ਦੇ ਵਿੱਚ ਸੁਖਚਰਨ ਸਿੰਘ ਪੱਖ ਦੇ ਵੱਲੋਂ ਕੀ ਕੀ ਕੁਝ ਕਿਹਾ ਜਾਂਦਾ ਹੈ ਜਾਂ ਉਹਨਾਂ ਦੀ ਜਥੇਬੰਦੀ ਹੁਣ ਇਸ ਮਾਮਲੇ ਤੇ ਕੀ ਬੋਲੇਗੀ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਹੁਣ ਸੂਬੇ ਦੇ ਸਾਰੇ ਮਾਲ ਅਧਿਕਾਰੀਆਂ ਨੇ ਮਿੱਥੇ ਸਮੇਂ ਲਈ ਹੜਤਾਲ ਵੀ ਕਰ ਦਿੱਤੀ ਸੀ ਇਸ ਤੋਂ ਪਹਿਲਾਂ ਰਿਸ਼ਵਤ ਦਾ ਮਾਮਲਾ ਦਰਜ ਹੋਣ ਤੋਂ ਬਾਅਦ। ਔਰ ਜ਼ਿਕਰ ਕਰਨਾ ਬਣਦਾ ਹੈ ਕਿ ਤਹਿਸੀਲਦਾਰ ਸੁਖਚਰਨ ਸਿੰਘ ਆਪਣੀ ਜਥੇਬੰਦੀ ਦੇ ਸੂਬਾ ਪ੍ਰਧਾਨ ਹੋਣ ਦੇ ਕਾਰਨ ਵੀ ਤਹਿਸੀਲਦਾਰ ਸੁਖਚਰਨ ਸਿੰਘ ਵੱਲੋਂ ਸਹਿਯੋਗ ਨਾ ਕਰਨ ਕਾਰਨ ਵਿਜੀਲੈਂਸ ਨੂੰ ਅਦਾਲਤ ਅੱਗੇ ਚਾਰਾਜੋਈ ਕਰਨੀ ਪਈ ਸੀ। ਵਿਜੀਲੈਂਸ ਨੇ ਅਦਾਲਤ ਨੂੰ ਜਾਣਕਾਰੀ ਦਿੱਤੀ ਸੀ ਕਿ ਤਹਿਸੀਲਦਾਰ ਦੇ ਬੈਂਕ ਖਾਤਿਆਂ ਅਤੇ ਉਸ ਦੇ ਲਾਕਰਾਂ ਦੀ ਜਾਂਚ ਕੀਤੀ ਜਾਣੀ ਹੈ। ਵਿਜੀਲੈਂਸ ਨੇ ਸ਼ੱਕ ਪ੍ਰਗਟ ਕੀਤਾ ਸੀ ਕਿ ਰਿਸ਼ਵਤ ਦਾ ਪੈਸਾ ਤਹਿਸੀਲਦਾਰ ਦੇ ਬੈਂਕ ਖਾਤਿਆਂ ਜਾਂ ਲਾਕਰਾਂ ਵਿੱਚ ਛੁਪਾਇਆ ਹੋਇਆ ਹੋ ਸਕਦਾ ਹੈ। ਵਿਜੀਲੈਂਸ ਨੇ ਅਦਾਲਤ ਤੋਂ ਲਾਕਰ ਖੁਲਵਾਉਣ ਦੀ ਪ੍ਰਵਾਨਗੀ ਮੰਗੀ ਸੀ। ਅਦਾਲਤ ਨੇ ਸਹਿਮਤੀ ਜਤਾਈ ਔਰ ਇਹ ਪ੍ਰਵਾਨਗੀ ਦਿੱਤੀ ਤੇ ਆਖਰਕਾਰ ਤਹਿਸੀਲਦਾਰ ਦਾ ਜਦੋਂ ਬੈਂਕ ਲਾਕਰ ਖੁੱਲ੍ਹਿਆ ਤੇ ਉਸ ਦੇ ਵਿੱਚ ਖੁਲਾਸੇ ਹੋ ਗਏ। ਪ੍ਰਵਾਨਗੀ ਦਿੱਤੀ। ਇਸ ਗੱਲ ਦਾ ਜ਼ਿਕਰ ਕਰਨਾ ਵੀ ਬਣਦਾ ਹੈ ਕਿ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਮੁਤਾਬਕ ਤਹਿਸੀਲਦਾਰ ਦੇ ਖਿਲਾਫ ਰਿਸ਼ਵਤ ਦਾ ਮਾਮਲਾ ਦਰਜ ਹੋਣ ਤੋਂ ਬਾਅਦ ਮੁੱਖ ਮੰਤਰੀ bhagwant mann ਨੇ ਪੜਤਾਲ ਸੀਨੀਅਰ IAS ਅਧਿਕਾਰੀ ਕ੍ਰਿਸ਼ਨ ਕੁਮਾਰ ਨੂੰ ਸੌਂਪੀ ਸੀ। ਹੁਣ ਵਿਜੀਲੈਂਸ ਵੱਲੋਂ ਮਾਮਲਾ ਅਦਾਲਤ ਤੱਕ ਲਿਜਾਣ ਤੋਂ ਬਾਅਦ ਅਦਾਲਤ ਨੇ ਹੁਕਮ ਦਿੱਤੇ ਨੇ ਕਿ ਇਸ ਪੂਰੇ ਮਾਮਲੇ ਦੀ ਅਗਲੇਰੀ ਜਾਂਚ ਵਿਜੀਲੈਂਸ ਵੱਲੋਂ ਹੀ ਕੀਤੀ ਜਾਵੇ। ਇਸ ਮਾਮਲੇ 'ਚ ਹੋਏ ਆਸਾਰ ਬਣਦੇ ਜਾ ਰਹੇ ਨੇ ਕਿ ਅਦਾਲਤ ਦੇ ਹੁਕਮਾਂ ਤੇ ਕੀਤੀ ਜਾ ਰਹੀ ਜਾਂਚ ਦੌਰਾਨ ਵਿਜੀਲੈਂਸ ਵੱਲੋਂ ਤਹਿਸੀਲਦਾਰ ਦੇ ਖਿਲਾਫ ਹੋਰ ਸ਼ਿਕੰਜਾ ਕੱਸਿਆ ਜਾ ਸਕਦਾ ਹੈ ਤੇ ਮੁਸ਼ਕਲਾਂ ਤਹਿਸੀਲਦਾਰ ਸੁਖਚਰਨ ਸਿੰਘ ਦੀਆਂ ਵੱਧ ਸਕਦੀਆਂ ਨੇ। ਦਰਅਸਲ ਵਿਜੀਲੈਂਸ ਦੇ ਅਧਿਕਾਰੀ ਜਿਹੜੇ ਨੇ ਉਹ ਮਾਲ ਅਧਿਕਾਰੀਆਂ ਤੇ ਇਸ ਵੱਲੋਂ ਵੀ ਖਫਾ ਨੇ ਕਿ ਇਸ ਮਾਮਲੇ 'ਚ ਮਾਲ ਅਧਿਕਾਰੀਆਂ ਨੇ ਆਪਣੇ ਵਿਭਾਗ ਦੀ ਅਹਿਮੀਅਤ ਕਰਕੇ ਪੰਜਾਬ ਸਰਕਾਰ ਤੇ ਦਬਾਅ ਬਣਾਇਆ ਤੇ ਵਿਜੀਲੈਂਸ ਅਧਿਕਾਰੀਆਂ ਨੂੰ ਨੀਵਾਂ ਦਿਖਾਉਣ ਦਾ ਹਰ ਸੰਭਵ ਯਤਨ ਕੀਤਾ ਗਿਆ। ਔਰ ਇਹ ਵੀ ਸੂਤਰਾਂ ਤੋਂ ਜਾਣਕਾਰੀ ਮਿਲਦੀ ਹੈ ਕਿ ਮੁੱਖ ਮੰਤਰੀ bhagwant mann ਨੇ ਭਾਵੇਂ ਇਸ ਮਾਮਲੇ ਵਿੱਚ ਮਾਲ ਅਧਿਕਾਰੀਆਂ ਦੀ ਗੱਲ ਸੁਣ ਕੇ ਜਾਂਚ IAS ਅਫਸਰ ਨੂੰ ਦੇ ਦਿੱਤੀ ਸੀ, ਪਰੰਤੂ ਮੁੱਖ ਮੰਤਰੀ ਨੇ ਨਿੱਜੀ ਤੌਰ ਤੇ ਵਿਜੀਲੈਂਸ ਦੀ ਜਾਂਚ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ। ਦੂਜੇ ਪਾਸੇ ਤਹਿਸੀਲਦਾਰ ਯੂਨੀਅਨ ਅਜੇ ਵੀ ਮੰਨਣ ਨੂੰ ਤਿਆਰ ਨਹੀਂ ਕਿ ਉਹਨਾਂ ਦੇ ਤਹਿਸੀਲਦਾਰ, ਉਹਨਾਂ ਦੇ ਯੂਨੀਅਨ ਦੇ ਪ੍ਰਧਾਨ ਸੁਖਚਰਨ ਸਿੰਘ ਨੇ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਕੀਤਾ ਹੈ। ਤਹਿਸੀਲਦਾਰ ਯੂਨੀਅਨ ਨੇ ਇਸ ਮਾਮਲੇ ਦੀ ਉੱਚ ਪੱਧਰੀ ਪੜਤਾਲ ਦੀ ਮੰਗ ਕੀਤੀ ਹੋਈ ਹੈ। ਪਹਿਲਾਂ ਤੋਂ ਹੀ ਯੂਨੀਅਨ ਆਗੂਆਂ ਦਾ ਕਹਿਣਾ ਹੈ ਕਿ vigilance bureau ਦੇ ਅਫਸਰਾਂ ਨੇ ਇੱਕ ਰੰਜਿਸ਼ ਤਹਿਤ ਇਹ ਮੁਕੱਦਮਾ ਦਰਜ ਕੀਤਾ ਹੈ, ਪਰੰਤੂ ਮਾਮਲਾ ਅਧਿਕਾਰੀ ਵਿਜੀਲੈਂਸ ਦੀ ਤਹਿਸੀਲ ਪ੍ਰਤੀ ਕਿਸੇ ਰੰਜਿਸ਼ ਦੀ ਇਬਾਰਤ ਨੂੰ ਉਜਾਗਰ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੇ, ਜਿਸ ਕਾਰਨ ਇਸ ਮਾਮਲੇ 'ਚ ਵਿਜੀਲੈਂਸ ਦਾ ਹੱਥ ਫਿਲਹਾਲ ਦੀ ਘੜੀ ਉੱਪਰ ਨਜ਼ਰ ਆ ਰਿਹਾ ਹੈ। ਇਹ ਜਾਣਕਾਰੀਆਂ ਤੇ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ ਕਿ ਤਹਿਸੀਲਦਾਰ ਸੁਖਚਰਨਜੀਤ ਸਿੰਘ, ਹੁਣ ਇਹ ਰਿਪੋਰਟਾਂ ਆ ਰਹੀਆਂ ਨੇ ਕਿ ਤਹਿਸੀਲਦਾਰ ਜਿਹੜਾ ਕਿ ਜ਼ਿਲ੍ਹਾ ਬਰਨਾਲੇ 'ਚ ਤਪੇ ਵਿੱਚ ਤਾਇਨਾਤ ਸੀ ਸੁਖਚਰਨ ਸਿੰਘ ਚੰਨੀ, ਉਸ ਦੀ ਯੂਨੀਅਨ ਦਾ ਕੁਝ ਹੋਰ ਕਹਿਣਾ ਹੈ। ਵਿਜੀਲੈਂਸ ਨੇ ਪੜਤਾਲ ਵਿੱਚੋਂ ਹੋਰ ਤੱਥ ਲੱਭੇ ਨੇ। ਹਾਲਾਂਕਿ ਉੱਚ ਅਧਿਕਾਰੀ ਤੱਕ ਵੀ ਇਹ ਜਾਂਚ ਪਹੁੰਚੀ, ਫਿਰ ਹੁਣ ਵਿਜੀਲੈਂਸ ਜਾਂਚ ਅਗਲੇਰੀ ਕਰ ਰਹੀ ਹੈ। ਹੁਣ ਬੈਂਕ ਖਾਤੇ ਫਰੋਲੇ ਜਾਣਗੇ, ਬੈਂਕ ਲਾਕਰ ਫਰੋਲਿਆ ਗਿਆ ਤੇ ਕਹਿੰਦੇ ਕਿ ਸੋਨੇ ਦੀ ਇੱਟ ਮਿਲੀ ਹੈ। ਹੁਣ ਇਹ ਸਾਰਾ ਕੁਝ ਕਿਵੇਂ ਤੇ ਕਿੱਥੋਂ ਆਇਆ, ਇਹ ਜਾਇਦਾਦ ਕਿਵੇਂ ਬਣਾਈ? ਕੀ ਸੁਖਚਰਨ ਸਿੰਘ ਦਾ ਪਹਿਲਾਂ ਹੀ ਕੋਈ ਨਿੱਜੀ ਤੌਰ ਦੇ ਉੱਤੇ ਕਾਰੋਬਾਰ ਬਹੁਤ ਵੱਡਾ ਹੈ, ਜ਼ਮੀਨ ਜਾਇਦਾਦ ਬਹੁਤ ਜ਼ਿਆਦਾ, ਉਹਦੇ ਵਿੱਚੋਂ ਇਹ ਬਣਾਏ ਗਏ ਸੋਨੇ ਚਾਂਦੀ ਦੇ ਗਹਿਣੇ, ਜਾਂ ਫਿਰ ਉਹਨਾਂ ਨੇ ਬਤੌਰ ਨੌਕਰੀ ਕਰਦਿਆਂ ਕਾਲੀ ਕਮਾਈ ਦੇ ਨਾਲ ਇਹ ਸਭ ਕੁਝ ਕੀਤਾ ਹੈ?
ਹਾਲਾਂਕਿ ਜਦੋਂ ਤੱਕ ਉਹਨਾਂ ਤੇ ਦੋਸ਼ ਸਾਬਤ ਨਹੀਂ ਹੋ ਜਾਂਦੇ, ਉਹਨਾਂ ਨੂੰ ਦੋਸ਼ੀ ਕਹਿਣਾ ਵੀ ਗਲਤ ਹੋਵੇਗਾ, ਪਰ ਵਿਜੀਲੈਂਸ ਦੀ ਨਜ਼ਰ ਦੇ ਵਿੱਚ ਉਹ ਮੁਲਜ਼ਮ ਜ਼ਰੂਰ ਨੇ, ਜਿਸ ਕਰਕੇ ਉਹਨਾਂ ਨੂੰ ਪੁੱਛ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਗ੍ਰਿਫਤਾਰ ਵੀ ਪਹਿਲਾਂ ਤੋਂ ਹੀ ਕਰ ਲਿਆ ਗਿਆ ਸੀ। ਹੁਣ ਦੇਖਦੇ ਹਾਂ ਕਿ ਇਸ ਮਾਮਲੇ 'ਚ ਨਵਾਂ ਮੋੜ ਕੀ ਆਉਂਦਾ ਹੈ, ਕਿਉਂਕਿ ਗੱਲ ਮੁੱਖ ਮੰਤਰੀ bhagwant mann ਦੇ ਦਫ਼ਤਰ ਤੱਕ ਪੁੱਜੀ ਹੋਈ ਹੈ ਤੇ ਉਹਨਾਂ ਨੇ ਵੀ ਇਸ ਮਾਮਲੇ ਦੇ ਧਿਆਨ ਦੇ ਵਿੱਚ ਸਾਰੀ ਰਿਪੋਰਟ ਆ ਜਿਹੜੀ ਉਹ ਜਾਣਨ ਦੀ ਕੋਸ਼ਿਸ਼ ਕੀਤੀ ਸੀ। ਹੁਣ ਕੀ ਕੀ ਦਾਅਵੇ ਕੀਤੇ ਜਾ ਰਹੇ ਨੇ ਇੱਥੇ, ਤਹਿਸੀਲਦਾਰ ਸਹੀ ਹੈ, ਉਹਨਾਂ ਦੀ ਯੂਨੀਅਨ ਦੀਆਂ ਦਲੀਲਾਂ ਸਹੀ ਨੇ ਜਾਂ ਫਿਰ ਵਿਜੀਲੈਂਸ ਆਖਰਕਾਰ ਸਹੀ ਨਿਕਲੇਗੀ, ਇਸ ਦਾ ਨਿਪਟਾਰਾ ਕੱਲ੍ਹ ਨੂੰ ਜਾ ਕੇ ਜਦੋਂ ਤੱਥ ਅਦਾਲਤ ਵਿੱਚ ਜਾਣਗੇ ਉੱਥੇ ਪਤਾ ਲੱਗੇਗਾ, ਨਿਤਾਰਾ ਹੋ ਜਾਵੇਗਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋਣਾ ਚਾਹੀਦਾ। ਜੇਕਰ ਕਿਸੇ ਤੇ ਕੋਈ ਨਜਾਇਜ਼ ਕਾਰਵਾਈ ਹੋਈ ਹੈ ਤੇ ਉਹ ਵੀ ਰੁਕਣੀ ਚਾਹੀਦੀ ਹੈ, ਔਰ ਜੇਕਰ ਵਾਕਈ ਵਿਜੀਲੈਂਸ ਜਾਇਜ਼ ਕਾਰਵਾਈ ਕਰਦੇ ਹੋਏ ਅੱਗੇ ਵਧ ਰਹੀ ਹੈ ਤਾਂ ਫਿਰ ਇਸ ਦੇ ਵਿੱਚ ਸਾਫ਼ ਤੇ ਸਪਸ਼ਟ ਹੋ ਜਾਵੇਗਾ ਕਿ ਤਹਿਸੀਲਦਾਰ ਨੇ ਕਿੰਨੀ ਕਮਾਈ ਕੀਤੀ ਔਰ ਕਿੱਥੇ-ਕਿੱਥੇ ਕਿਵੇਂ-ਕਿਵੇਂ ਜਾਇਦਾਦ ਬਣਾਈ, ਸੋਨੇ ਚਾਂਦੀ ਦੀਆਂ ਇੱਟਾਂ ਤੇ ਗਹਿਣੇ ਇਹ ਕਿੱਥੋਂ ਬਣੇ ਨੇ ਤੇ ਕਿਵੇਂ ਬਣੇ ਨੇ, ਇਸ ਦੇ ਬਾਰੇ ਵੀ ਪਤਾ ਲੱਗ ਜਾਵੇਗਾ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।